ਸੁੱਖ, ਯਾਰ ਟੈਨਸ਼ਨ ਨਾ ਲੈ। ਉਹ ਮੈਂ ਯਾਰ ਜਾਣਾ ਤੇ ਪੈਣਾ ਹੀ ਆ, ਛੁੱਟੀ ਆ, ਛੁੱਟੀ ਹੁਣ ਪੂਰੀ ਹੋ ਗਈ ਆ ਤੇ ਹੁਣ ਮੈਂ ਕੀ ਕਰਾਂ? ਹੁਣ ਜਾਣਾ ਪੈਣਾ ਵਾ ਯਾਰ। ਤੇ ਨੌਕਰੀ ਕੀ ਤੇ ਨਖਰਾ ਕੀ।
ਮੇਰਾ ਜੀ ਨਹੀਂ ਲੱਗਣਾ ਇੱਥੇ ਇਕੱਲੀ ਦਾ।
ਅੱਛਾ, ਤੂੰ ਕੱਲੀ ਨਹੀਂ, ਮੈਂ ਫੋਨ ਕਰਦੇ ਰਹਿਣਾ ਵਾ।
ਹਾਂ, ਜਿੱਦਾਂ ਅੱਗੇ ਕਰਦੇ ਹੁੰਦੇ ਸੀ, ਬਹੁਤ ਫੋਨ ਕਰਦੇ ਹੁੰਦੇ ਸੀ ਕਿ ਤੁਸੀਂ।
ਤੇ ਕਰਦਾ ਹੀ ਨਹੀਂ। ਨਾਲੇ ਡਿਊਟੀ ਦੇ ਹਿਸਾਬ ਨਾਲ ਹੀ ਫੋਨ ਹੁੰਦਾ ਵਾ ਯਾਰ, ਜਦੋਂ ਜ਼ਿਆਦਾ ਫਿਰ ਸਟ੍ਰਿਕਟ ਡਿਊਟੀ ਹੁੰਦੀ ਆ, ਉਦੋਂ ਨਹੀਂ ਹੁੰਦਾ ਫੋਨ।
ਮੈਂ ਫਿਰ ਇੱਥੇ ਕੀ ਕਰੂੰਗੀ?
ਤੇਰੇ ਲਾਗੇ ਵੇਖ ਮੰਮੀ ਆ, ਸਹਿਲ ਆ, ਬੰਦਾ ਗੱਲਾਂ ਬਾਤਾਂ ਕਰਦਾ, ਟਾਈਮ ਪਾਸ ਹੋ ਜਾਂਦਾ। ਕੋਈ ਨਹੀਂ, ਮੈਂ ਫੇਰ ਛੇਤੀ ਆ ਜਾਊਂਗਾ।
ਉਹ ਤੇ ਹੈਗੇ, ਪਰ ਤੁਸੀਂ ਤੇ ਨਹੀਂ ਨਾ ਹੈਗੇ ਇੱਥੇ।
ਯਾਰ ਮੈਂ ਤੈਨੂੰ ਦੱਸਣ ਤੇ ਡਿਆ ਵਾਂ, ਤੂੰ ਫੋਨ ਕਰਦੀ ਰਹਿਣਾ ਮੈਨੂੰ।
ਬੜਾ ਚੁੱਕਦੇ ਹੁੰਦੇ ਫੋਨ। ਛੁੱਟੀ ਵਧਾ ਲਓ ਹਾਂ ਤੁਸੀਂ।
ਅੱਛਾ, ਵੱਧਦੀ ਆ ਛੁੱਟੀ। ਪਹਿਲਾਂ ਹੀ 2 ਮਹੀਨੇ ਦੀ ਛੁੱਟੀ ਜਿਹੜੀ ਮੈਨੂੰ ਮਿਲੀ ਆ, ਉਹ ਪੂਰੀ ਹੋ ਗਈ ਆ। ਜੇ ਮੈਂ ਹੁਣ ਵਧਾ ਲਈ ਤੇ ਫਿਰ ਅਗਲੀ ਵਾਰੀ ਉਹਨਾਂ ਨੇ ਫੇਰ ਸਾਲ ਲਾ ਦੇਣਾ ਈ, ਉਹ ਸਾਲ ਬਾਅਦ ਮਿਲਣੀ ਆ ਫਿਰ। ਤੇ ਛੁੱਟੀ ਵਧਣੀ ਵੀ ਕਿੰਨੀ ਆ? 10 ਦਿਨ। ਤੇ ਉਧਰੋਂ ਫਿਰ ਜਾ ਕੇ ਸਾਲ ਨੂੰ ਮਿਲਣੀ ਆ ਛੁੱਟੀ, ਤੂੰ ਰਹਿਣ ਦੇ, ਮੈਂ ਫੇਰ 3-4 ਮਹੀਨਿਆਂ ਬਾਅਦ ਆ ਜਾਊਂਗਾ। ਸੁੱਖ, ਮੇਰੀ ਗੱਲ ਸੁਣ, ਤੇਰੇ ਨਾਲ ਮੈਂ ਇੱਕ ਸਲਾਹ ਕਰਾਂ?
ਦੱਸੋ, ਛੁੱਟੀ ਤੇ ਨਹੀਂ ਵਧਾਉਣ ਦੀ ਕਰਨ ਲੱਗੇ?
ਛੁੱਟੀ ਵਧਾਉਣ ਦੀ ਨਹੀਂ ਕਰਨੀ। ਤੂੰ ਨਾ ਫਿਰ ਇਦਾਂ ਕਰ, ਜੇ ਤੇਰਾ ਨਹੀਂ ਘਰ ਦਿਲ ਲੱਗੂਗਾ ਤੇ ਤੂੰ ਜੌਬ ਵਗੈਰਾ ਕੋਈ ਲੱਭ ਲਾ।
ਚਲੋ, ਆ ਵੀ ਠੀਕ ਆ, ਫਿਰ ਮੈਂ ਜੌਬ ਤੇ ਚੱਲ ਜਿਆ ਕਰੂੰਗੀ।
ਮੇਰਾ ਇੱਕ ਦੋਸਤ ਹੈਗਾ ਵਾ ਬਟਾਲੇ। ਹਾਂ। ਤੇ ਮੈਂ ਉਹਨੂੰ ਕਹਿ ਦਿੰਦਾ ਵਾ, ਉਹਨੇ ਕਿਤੇ ਨਾ ਕਿਤੇ ਆਈਲੈਟਸ ਸੈਂਟਰ 'ਚ ਕੋਈ ਨਾ ਕੋਈ ਜੌਬ ਲੱਭ ਦੇਣੀ ਹੈ।
ਚੱਲ ਵੇਖ ਲਓ, ਕਰ ਲਿਓ ਗੱਲ। ਪਹਿਲਾਂ ਮੰਮੀ ਨਾਲ ਤਾਂ ਕਰੋ ਗੱਲ।
ਮੰਮੀ ਨੇ ਕੀ ਕਹਿਣਾ ਵਾ? ਮੰਮੀ ਨਾਲ ਉਦਾਂ ਗੱਲ ਤੇ ਕਰਨੀ ਪੈਣੀ, ਪਰ ਮੰਮੀ ਨੇ ਕੁਛ ਨਹੀਂ ਕਹਿਣਾ।
ਏਦਾਂ ਹੀ ਆਈਡੀਆ ਲਾਈ ਜਾਣੇ, ਕਰੋ ਗੱਲ ਮੰਮੀ।
ਚੱਲ ਮੈਂ ਕਰਦਾ ਵਾਂ ਫਿਰ। ਵੇਖ ਲਈਂ ਇੱਕ ਅੱਧਾ ਸੂਟ ਜੇ ਹੋਰ ਕੋਈ ਲੱਭਦਾ ਤੇ ਮੇਰਾ ਉਹ ਵੀ ਪਵਾ ਲਾ ਵਿੱਚ। ਹੈਂ?
ਚੰਗਾ।
ਆ ਤੇ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮੰਮੀ ਨਾਲ ਗੱਲ।
ਸਾਬੀ ਪੁੱਤ, ਹੋ ਗਿਆ ਤਿਆਰ?
ਹਾਂਜੀ ਮੰਮੀ, ਹੋ ਗਿਆ ਤਿਆਰ।
ਹਾਂ, ਐਤਕੀ ਜੀ ਤੇ ਨਹੀਂ ਕਰਦਾ ਹੋਣਾ ਪੁੱਤ ਦਾ ਜਾਣ ਨੂੰ?
ਨਹੀਂ ਮੰਮੀ, ਇਦਾਂ ਦੀ ਤੇ ਕੋਈ ਗੱਲ ਨਹੀਂ ਆ, ਜਾਣਾ ਹੀ ਪੈਣਾ ਵਾ, ਨੌਕਰੀ ਆ।
ਆਹੋ, ਉਹ ਤੇ ਸਿਆਣੇ ਆਖਿਆ, ਨੌਕਰੀ ਕੀ ਤੇ ਨਖਰਾ ਕੀ, ਜਾਣਾ ਤੇ ਪੈਣਾ ਹੀ ਆ।
ਹਾਂ।
ਤਿਆਰ ਹੋ ਗਿਆ ਮੇਰਾ ਪੁੱਤ।
ਹਾਂ, ਚੱਲੀਏ ਕਿ? ਅੱਛਾ ਮੰਮੀ।
ਹਾਂ।
ਇੱਕ ਸਲਾਹ ਕਰਨੀ ਸੀ ਤੁਹਾਡੇ ਨਾਲ, ਬਹੋ ਇੱਥੇ।
ਚੰਗੀ ਜਿਹੀ ਕਰੀਂ ਸਲਾਹ।
ਚੰਗੀ ਆ ਸਲਾਹ।
ਹਾਂ।
ਮੈਂ ਇਦਾਂ ਕਹਿਣ ਡਿਆ ਵਾਂ ਵੀ ਮੈਂ ਚਲੋ ਚੱਲ ਜਾਣਾ ਵਾ ਹੁਣ ਡਿਊਟੀ ਤੇ, ਤੇ ਸੁੱਖ ਨੂੰ ਕੋਈ ਨੌਕਰੀ ਨਾਕਰੀ ਨਾ ਲੱਭਦਾਂ ਬਟਾਲੇ ਕੋਈ।
ਮੇਰੀ ਸੁਣ ਗੱਲ, ਨੌਕਰੀ ਲੱਭਦੇ, ਤੇਰੀ ਤਨਖਾਹ ਨਾਲ ਨੀ ਕੁਛ ਬਣਦਾ, ਲੋਕਾਂ ਦੀਆਂ ਗੱਲਾਂ ਕਰਾਉਣੀਆਂ। ਆਖਣਾ ਇੱਕ ਬੰਨੇ ਫੌਜੀ ਤੇ ਇੱਕ ਬੰਨੇ ਵੇਖ ਹੁਣ ਇਹ ਜਨਾਨੀਆਂ ਕੋਲ ਵੀ ਕੰਮ ਕਰਾਉਣ ਡਿਆ। ਤੇ ਉਹਦੇ ਅੱਗੇ ਨੀ ਉਹਨੂੰ ਕੋਈ ਕੰਮ ਆਉਂਦਾ ਧੰਦਾ, ਤੇ ਉਹ ਤੇ ਫਿਰ ਸਵੇਰੇ ਲੀੜੇ ਪਾ ਕੇ ਉਹਨੇ ਨਿਕਲ ਜਾਣਾ, ਤੇ ਮੈਨੂੰ ਕੀ ਫਾਇਦਾ ਹੋਣਾ ਨੂੰਹ ਲਿਆਉਣ ਦਾ?
ਮੰਮੀ, ਪੜ੍ਹਿਆਂ ਲਿਖਿਆਂ ਦਾ ਜ਼ਮਾਨਾ ਵਾ, ਅੱਜ ਕੱਲ ਦੀਆਂ ਕੁੜੀਆਂ ਘਰ ਦਾ ਕੰਮ ਘੱਟ ਹੀ ਕਰਦੀਆਂ ਵਾ।
ਅੱਗ ਲੱਗੇ ਇਹੋ ਜਿਹੇ ਜ਼ਮਾਨੇ ਨੂੰ, ਰੋਟੀ ਪਕਾਉਣੀ ਨਾ ਆਵੇ ਤੇ ਖਾਣਾ ਟੁੱਕ ਕਿੱਥੋਂ ਹੀ, ਢਿੱਡ ਕਿੱਥੋਂ, ਕੱਲ ਨੂੰ ਤੈਨੂੰ ਵੀ ਨੀ ਉਹਨੇ ਲਾਹ ਕੇ ਦੇਣੀ।
ਉਹ ਦਊਗੀ।
ਹਾਂ।
ਤੁਸੀਂ ਕਰ ਲੈਣ ਦੋ ਨੌਕਰੀ, ਵੇਖਿਓ ਹੁਣ ਤੁਹਾਡਾ ਵੀ ਟੌਰ ਤੇ ਉਹਦਾ ਵੀ ਟੌਰ।
ਨਹੀਂ ਪੁੱਤ, ਜਨਾਨੀਆਂ ਦੀਆਂ ਕਮਾਈਆਂ ਨਾਲ ਨੀ ਕੁਛ ਬਣਦਾ ਹੁੰਦਾ। ਮੈਂ ਨੀ ਉਹ ਜਾਣ ਦੇਣਾ। ਤੇ ਚੁੱਪ ਕਰਕੇ ਤੇ ਆਪਣੀ ਤਨਖਾਹ ਤੇਰੀ ਵਾਧੂ ਆ ਤੇ ਉਹਦੇ ਨਾਲ ਬਥੇਰਾ ਕੁਛ ਹੋਣ ਡਿਆ ਵਾ, ਕੀ ਕਰਨਾ। ਉਹ ਇੱਥੇ ਮੇਰੇ ਲਾਗੇ ਰਹੂਗੀ, ਕੋਈ ਰੋਟੀ ਪਾਣੀ ਪਕਾਊਗੀ, ਜਾਚ ਸਿਖਾਊਂਗੀ ਉਹਨੂੰ ਮੈਂ। ਅੱਗੇ ਤੇ ਉਹਨੂੰ ਕੁਛ ਹੁੰਦਾ ਨੀ, ਨਿਆਣ ਸਿਆਣ ਹੈਗੀ ਆ। ਉਹ ਤੇ ਚੱਲ ਜਿਆ ਕਰੂ ਸਵੇਰੇ ਮਨੇਰੇ ਹੀ, ਉਹਨੇ ਤੇ ਫਿਰ ਮੋਬਟ ਨੂੰ ਇੱਥੇ ਟਿਕਣ ਹੀ ਨਹੀਂ ਦੇਣਾ, ਫੜਨੀ ਸਕੂਟਰੀ ਤੇ ਪੀਂ ਕਰਕੇ ਤੇ ਗਾਂਹ ਜਾਣਾ।
ਓਏ ਆਹੋ, ਉਹ ਤੇ ਗੱਲ ਹੈਗੀ ਆ।
ਜਦੋਂ ਮੇਰੇ ਪੁੱਤ ਪਹੁੰਚ ਜਾਏਗਾ ਨਾ ਤੇ ਜਾ ਕੇ ਫੋਨ ਕਰ ਦੇਈਂ, ਤੈਨੂੰ ਪਤਾ ਮੇਰਾ ਫਿਕਰ ਹੋ ਜਾਂਦਾ ਫਿਰ।
ਕੀ ਗੱਲਾਂ ਕਰੀ ਜਾਂਦੇ ਜੇ?
ਸਹਿਲ, ਗੱਲਾਂ ਉਹੀ ਕਰਨ ਡੇ ਭਾਬੀ ਤੇਰੀ ਦੀ ਨੌਕਰੀ ਦੀ। ਮੰਮੀ ਮੰਨਣ ਨਹੀਂ ਡਈ।
ਜਾਣ ਦੋ ਅੰਮਾ, ਕੀ ਹੋਇਆ?
ਹੋਣਾ ਕੀ ਪੁੱਤ, ਤੁਸੀਂ ਤੇ ਐਂ ਕਰਦੇ ਜਿੱਦਾਂ ਤੁਸੀਂ ਦੋਵੇਂ ਸਿਆਣੇ ਹੁੰਦੇ, ਮੈਂ ਤੇ ਸ਼ਦੈਣੀ ਆ। ਹੈਂ? ਵੱਡਾ ਬੰਦਾ ਜਿਹੜਾ ਹੁੰਦਾ ਸਮਝਦਾਰ, ਉਹਨੂੰ ਸਾਰਾ ਘਰ ਦਾ ਪਤਾ ਹੁੰਦਾ, ਭੇਤ ਹੁੰਦਾ। ਸਿਆਣਾ ਬੰਦਾ ਕਾਹਦੇ ਲਈ ਹੁੰਦਾ ਵਾ? ਤੁਸੀਂ
ਮੰਮੀ, ਤਾਂ ਹੀ ਤੁਹਾਡੀ ਸਲਾਹ ਲੈਣ ਡਏ ਆ।
ਤੇ ਸਲਾਹ ਮੈਂ ਤੁਹਾਨੂੰ ਚੰਗੀ ਪੁੱਤ ਦੇਣ ਡਈ, ਮੈਂ ਆਖਣ ਡਈ ਆ ਵੀ ਅੱਜ ਚੱਲ ਮੈਂ ਹੈਗੀ, ਮੈਂ ਰੋਟੀ ਪਾਣੀ ਕਰਦੀ ਆ, ਤੇ ਕੱਲ ਨੂੰ ਮੈਨੂੰ ਕੁਝ ਹੋ ਜਾਂਦਾ ਤੇ ਸੁੱਖ ਨੂੰ ਰੋਟੀ ਨਾ ਬਣਾਉਣੀ ਆਊਗੀ ਤੇ ਨੋਟ ਖਾਓਗੇ? ਜੇ ਨੋਟ ਖਾ ਸਕਦੇ ਤੇ ਵੇਖ ਲਓ। ਰੋਟੀ ਪਾਣੀ ਉਹਨੂੰ ਮੈਂ ਜਾਚ ਸਿਖਾਊਂਗੀ, ਕੰਮ ਤੇ ਉਹਨੂੰ ਅੱਗੇ ਨੀ ਪੁੱਤ ਕੋਈ ਆਉਂਦਾ, ਨਿਆਣੀ ਹੈਗੀ ਅਜੇ। ਨਿਆਣ ਸਿਆਣ ਬੰਦਾ ਜਿਹੜਾ ਉਹਨੂੰ ਸਾਰਾ ਕੁਝ ਆਪ ਦੱਸਣਾ ਪੈਂਦਾ, ਸਿਆਣੇ ਬੰਦੇ ਦੀ ਜ਼ਿੰਮੇਵਾਰੀ ਹੁੰਦੀ।
ਉਹ ਮੰਮੀ, ਉਹ ਤੇ ਗੱਲ ਹੈਗੀ, ਚੱਲ ਮੈਂ ਕਿਹਾ ਬੰਦੇ ਦਾ ਦਿਲ ਜਿਹਾ ਲੱਗਾ ਰਹਿੰਦਾ ਵਾ।
ਕੋਈ ਨੀ ਪੁੱਤ, ਮੈਂ ਨੀ ਉਹਨੂੰ ਕੁਝ ਵੀ ਕਹਿੰਦੀ, ਦਿਲ ਲਾਊਂਗੀ ਉਹਦਾ ਮੈਂ, ਕੋਈ ਗੱਲ ਨੀ, ਤੂੰ ਫਿਕਰ ਨਾ ਕਰ। ਤੇ ਮੈਂ ਥੋੜਾ ਬਹੁਤਾ ਕੰਮ ਧੰਦਾ ਆ ਜਾਂਦਾ ਤੇ ਬਾਅਦ ਚ ਲਾ ਦੀਂ, ਜਦੋਂ ਦੂਜੀ ਛੁੱਟੀ ਆਊਂਗਾ ਨਾ, ਉਦੋਂ ਉਹਨੂੰ ਤੂੰ ਨੌਕਰੀ ਕੋਈ ਨਾ ਦਵਾ ਦੀਂ। ਪੜ੍ਹੀ ਲਿਖੀ ਆ, ਪੜ੍ਹਾਈ ਕਿੱਥੇ ਚਲ ਜਾਣੀ ਆ, ਪੜ੍ਹਾਈ ਤੇ ਕੋਲੇ ਰਹਿਣੀ, ਉਹ ਕੋਈ ਵੰਡ ਨੀ ਸਕਦਾ। ਪਰਮਾਤਮਾ ਦਾ ਨਾਂ ਜਿਹੜਾ ਬੰਦਾ ਲੈਂਦਾ ਵਾ, ਉਹ ਵੀ ਨੀ ਕੋਈ ਵੰਡ ਸਕਦਾ, ਤੇ ਜਿਹੜਾ ਕੋਈ ਪੜ੍ਹਦਾ ਵਾ, ਪੜ੍ਹਾਈ ਵੀ ਨੀ ਕੋਈ ਵੰਡ ਸਕਦਾ। ਉਹ ਜਿਹੜਾ ਬੰਦਾ ਨਾਮ ਜਪਦਾ, ਉਹਦੇ ਕੋਲੇ ਰਹਿਣਾ ਉਹ ਨਾਮ ਵੀ ਤੇ ਪੜ੍ਹਾਈ ਵੀ। ਤੇ ਉਹਦੀ ਪੜ੍ਹਾਈ ਉਹਦੇ ਕੋਲ, ਹੱਥ ਉਹਦੇ 'ਚ ਹੈਗੀ ਆ, ਤੇ ਉਹ ਜੋ ਮਰਜ਼ੀ ਆਪਣੀ ਜਦੋਂ ਮਰਜ਼ੀ ਨੌਕਰੀ ਕਰ ਸਕਦੀ ਪੁੱਤ।
ਆਹੋ, ਉਹ ਤੇ ਗੱਲ ਹੈਗੀ ਮੰਮੀ। ਸਹਿਲ, ਫਿਰ ਹੁਣ?
ਹੁਣ ਫਿਰ ਵੇਖ ਲਓ ਜਿੱਦਾਂ ਅੰਮਾ ਆਂਹਦੇ।
ਫਿਰ ਮੇਰਾ ਵੀ ਨੀ ਜੀਅ ਲੱਗਣਾ, ਮੈਂ ਨੀ ਚੱਲ ਹੁਣ ਤੂੰ ਕਦੋਂ ਦਾ 2 ਮਹੀਨਿਆਂ ਦੀ ਛੁੱਟੀ ਕੱਟੀ, ਰੌਣਕ ਜਿਹੀ ਹੋਈ, ਚੱਲ ਉਹ ਵੀ ਆਈ ਆ, ਹਾਸੀ ਖੇਡੀ ਦਾ, ਕਿਸੇ ਵੇਲੇ ਬਹੀਦਾ ਇਕੱਠੇ।
ਚੱਲ ਮੰਮੀ, ਫਿਰ ਤੁਹਾਡੀ ਸਲਾਹ
ਤੂੰ ਵੀ ਚੱਲ ਗਿਆ ਤੇ ਉਹ ਵੀ ਚੱਲ ਗਈ ਨੌਕਰੀ ਤੇ, ਤੇ ਫਿਰ ਮੇਰਾ ਔਖਾ ਹੋ ਜਾਣਾ ਈ।
ਮੈਂ ਚੱਲਿਆ ਈ ਹੁਣ ਫਿਰ।
ਹਾਂ, ਕੋਈ ਨਾ ਪੁੱਤ, ਆਪਣਾ ਸਮਾਨ ਲੈ ਲੈ ਤੂੰ ਤੇ ਚੱਲ ਟਾਈਮ ਸਿਰ ਪਹੁੰਚ ਤੇ ਫਿਰ ਜਾ ਕੇ ਫੋਨ ਲਾਵੀਂ।
ਠੀਕ ਜੇ।
ਸੁੱਖ, ਚੰਗਾ ਫਿਰ ਹੁਣ ਮੈਂ ਚੱਲਦਾ ਵਾਂ।
ਕੀ ਆ? ਮੰਮੀ ਕੀ ਆਂਦੇ, ਦੱਸ ਤੇ ਦੋ ਮੈਨੂੰ।
ਕੋਈ ਨਹੀਂ, ਮੈਂ ਫੋਨ ਤੇ ਦੱਸੂਗਾ ਤੈਨੂੰ ਕੀ ਕਹਿੰਦੇ।
ਤੇ ਹੁਣੇ ਹੀ ਦੱਸ ਦੋ। ਹਾਂ,
ਉਹ ਕੋਈ ਨਹੀਂ, ਸਬਰ ਕਰ, ਫੋਨ ਤੇ ਦੱਸੂਗਾ।
ਤੁਸੀਂ ਹੁਣ ਸੱਚੀ ਚੱਲੇ ਜੇ ਫਿਰ?
ਤੇ ਜਾਣਾ ਹੀ ਪੈਣਾ ਵਾ। ਉਹ ਹੌਸਲਾ ਰੱਖ, ਕਿਤੇ ਨਹੀਂ ਕੁਛ ਹੋ ਗਿਆ।
ਮੈਂ ਕਿਹਾ ਉਹ ਕੁਛ ਹੋ ਗਿਆ ਵਾ।
ਏਦਾਂ ਹੀ ਹੁੰਦਾ ਵਾ ਫੌਜੀਆਂ ਦਾ। ਠੀਕ ਆ।
ਗਏ ਆਵੇ ਨਾ ਜਾਓ ਵੀ।
ਨਹੀਂ, ਜਾਣਾ ਹੀ ਪੈਣਾ।
ਚਲੋ ਮੈਂ ਮੰਮੀ ਨੂੰ ਮਿਲ ਕੇ
ਹਾਂ ਚੱਲ ਠੀਕ ਆ, ਚੰਗਾ ਫਿਰ।
ਬਾਹਰ ਤੱਕ ਚੱਲੀ ਆ ਮੈਂ ਹਜੇ।
ਚੱਲ ਆ ਜਾ। ਚੰਗਾ ਮੰਮੀ ਫਿਰ।
ਚੱਲਿਆ ਵਾ?
ਹਾਂ, ਜਾਣਾ ਹੁਣ ਮੈਂ।
ਚੰਗਾ, ਧਿਆਨ ਰੱਖੀ ਆਪਣਾ ਤੇ ਫੋਨ ਲਾਵੀਂ ਜਾ ਕੇ।
ਸੈਲ। ਆਹੋ, ਕੋਈ ਨਹੀਂ, ਮੈਂ ਫੋਨ ਲਾਉਂਗਾ, ਪਹੁੰਚ ਕੇ ਲਾ ਦੂੰਗਾ। ਸਹਿਲ ਚੰਗਾ।
ਹਾਂ ਵੇ,
ਮੈਂ ਛੱਡ ਆਉਣਾ ਤੁਹਾਨੂੰ।
ਹੈਂ?
ਤੂੰ ਕਿਉਂ ਰੋਣ ਡਈ ਆਂ? ਦੱਸ, ਸੁੱਖੀ ਸਾਂਦੀ ਚੱਲਿਆ, ਐਵੇਂ ਨੀ ਰੋਈਦਾ ਹੁੰਦਾ ਬਲਛਣਿਆਂ ਵਾਂਗੂ।
ਮੈਂ ਛੱਡ ਆਉਣਾ। ਮੰਮੀ, ਮੈਂ ਵੀਰ ਨੂੰ ਛੱਡ ਕੇ ਆ ਗਿਆ, ਤੁਸੀਂ ਭਾਬੀ ਨੂੰ ਚੁੱਪ ਕਰੋ।
ਚੱਲ ਮੈਂ ਕਰਾਉਣੀ ਚੁੱਪ ਤੇ ਚੱਲ ਛੱਡਿਆ ਫਿਰ ਤੇ ਜਾ ਕੇ ਫੋਨ ਲਾ ਦੀ ਪੁੱਤ।
ਠੀਕ ਆ ਮੰਮੀ, ਇਹਦਾ ਧਿਆਨ ਰੱਖਿਓ ਫਿਰ।
ਧਿਆਨ ਕੋਈ ਨਾ ਰੱਖੂੰਗੀ ਧਿਆਨ, ਬੇਫਿਕਰਾ ਹੋ ਕੇ ਜਾ ਤੂੰ, ਕੋਈ ਗੱਲ ਨਹੀਂ, ਤੇ ਆਪਣਾ ਵੀ ਧਿਆਨ ਰੱਖੀ।
ਆਹੋ, ਧਿਆਨ ਹੀ ਆ।
ਹਾਂ, ਮੈਂ ਚੁੱਪ ਕਰਾਉਣੀ ਉਹਨੂੰ।
ਚੱਲ ਸਹਿਲ ਫਿਰ। ਸਹਿਲ, ਹੁਣ ਖਿਆਲ ਰੱਖੀ ਤੂੰ, ਠੀਕ ਆ ਸਾਰਾ ਹੀ?
ਹਾਂਜੀ, ਠੀਕ ਆ।
ਤੇ ਪੈਸੇ ਤੈਨੂੰ ਮੈਂ ਸੈਂਡ ਕਰਤੇ ਹੀ ਉਹ ਤੇਰੇ ਫੋਨ 'ਚ।
ਠੀਕ ਆ, ਮੈਂ ਤੇ ਆਖਿਆ ਹਰੇ ਭਾਬੀ ਨੂੰ ਖਰਚਾ ਤੇ ਐਤਕੀ ਸਾਰੇ ਪੈਸੇ।
ਉਹ ਨਹੀਂ ਨਹੀਂ, ਤੈਨੂੰ ਕਰਤੇ ਸੈਂਡ ਤੇ ਖਰਚ ਵਰਚ ਲਈ, ਤੇ ਨਾਲੇ ਜੋ ਵੀ ਚਾਹੀਦਾ ਹੋਊਗਾ, ਜੇ ਕੋਈ ਮੰਗੂਗੀ ਤੇਰੀ ਭਾਬੀ ਤੇ ਉਹਨੂੰ ਵੀ ਲਿਆ ਦੀ।
ਹੂੰ। ਠੀਕ ਆ।
ਠੀਕ ਆ?
ਹੂੰ।
ਤੇ ਜਾਓ ਉਧਰੋਂ ਮੋਟਰਸਾਈਕਲ ਫੜ ਲਿਆ ਫਿਰ ਤੂੰ।
ਚਲੋ ਮੈਂ ਆ ਗਿਆ ਮੋਟਰਸਾਈਕਲ ਲੈ ਕੇ।
ਆ ਮੈਂ ਖਲੋਨਾ ਇੱਥੇ।
ਪੁੱਤ ਰੋ ਨਾ, ਚੁੱਪ ਕਰ ਮੇਰੀ ਧੀ।
ਤੁਸੀਂ ਤੇ ਮੰਮੀ ਮੇਰੇ ਨਾਲ ਕੋਈ ਗੱਲ ਕਰੋ ਹੀ ਨਾ ਨਾ ਬਸ ਹੁਣ।
ਕਿਹੜੀ ਗੱਲੋਂ? ਕੀ ਗੱਲ, ਮੈਂ ਤੇਰਾ ਕੀ ਮਾੜਾ ਕਰਤਾ ਪੁੱਤ, ਦੱਸ।
ਹਾਂ ਹਾਂ, ਹੁਣ ਤੁਸੀਂ ਪੁੱਤ ਪੁੱਤ ਕਹਿਣ ਡੇ ਜੇ, ਜਦੋਂ ਫੌਜੀ ਇੱਥੇ ਤਾਂ ਤੁਸੀਂ ਕੋਈ ਕਸਰ ਹੀ ਨਹੀਂ ਛੱਡੀ ਸਾਡੀ ਦੋਵਾਂ ਜੀਆਂ ਦੀ ਲੜਾਈ ਕਰਾਉਣ ਵਾਸਤੇ।
ਹਾਂ, ਕਿਹੜੀ ਲੜਾਈ ਕਰਾਈ ਨੀ ਮੈਂ?
ਹਾਂ, ਗੱਲ ਗੱਲ ਨਾ ਉਹਨੂੰ ਚੁੱਕਣਾ ਦਿੰਦੇ, ਇਹਨੂੰ ਕੁਛ ਬਣਾਉਣਾ ਨਹੀਂ ਆਉਂਦਾ, ਇਹਨੂੰ ਆਹ ਨਹੀਂ ਆਉਂਦਾ, ਉਹਨੂੰ ਉਹ ਨਹੀਂ ਆਉਂਦਾ।
ਤੇ ਉਹ ਤੈਨੂੰ ਨਹੀਂ ਆਉਂਦਾ ਤੇ ਤਾਂ ਹੀ ਆਖੀਦਾ ਸੀ ਕਿ ਤੈਨੂੰ ਮੈਂ ਗੱਲ ਸਿਖਾ ਦੂੰਗੀ ਤੈਨੂੰ।
ਹਾਂ, ਤੇ ਮੰਮੀ ਤੁਸੀਂ ਗੱਲ ਗੱਲ ਨੂੰ ਹਵਾ ਵੀ ਵੱਧ ਦਿੱਤੀ ਉਹ ਤੇ ਫੌਜੀ ਨੂੰ ਮੇਰੇ ਸੁਭਾਅ ਦਾ ਪਤਾ ਸੀ ਤੇ ਤਾਂ ਸਾਡੇ 'ਚ ਲੜਾਈ ਨਹੀਂ ਹੋਈ, ਨਹੀਂ ਤੇ ਕਸਰ ਤੇ ਮੰਮੀ ਤੁਸੀਂ ਕੋਈ ਨਹੀਂ ਛੱਡੀ।
ਇਹ ਉਹਦੇ ਹੁੰਦਿਆਂ ਕਿਤੇ ਬੋਲਦੀ ਨਾ ਤੇ ਤੈਨੂੰ ਮੈਂ ਪੜ੍ਹਨੇ ਦਿੰਦੀ ਪਾ।
ਹਾਂ, ਤੇ ਕੋਈ ਨਹੀਂ, ਹੁਣ ਮੈਂ ਵੇਖ ਲੈਣੀ ਆ ਤੁਸੀਂ ਮੈਨੂੰ ਕੀ ਕਹਿੰਦੇ ਆ। ਉਹਦਾ
ਨਹੀਂ, ਉਹਦੇ ਹੁੰਦਿਆਂ ਤੇ ਤੂੰ ਕੋਈ ਨੀ, ਮੇਰੇ ਪੁੱਤ ਦੇ ਹੁੰਦਿਆਂ ਕਿਤੇ ਕੂਨੀ ਹੋ ਨਾ ਤੇ ਤੈਨੂੰ ਮੈਂ ਇਹੋ ਜਿਹਾ ਸਬਕ ਸਿਖਾਉਂਦੀ ਕਿ ਯਾਦ ਕਰਦੀ ਹੁਣ ਤੂੰ ਡਈ ਆਂ ਭੁੜਕਣ।
ਹੂੰ ਹਾਂ, ਸਬਕ ਤਾਂ ਤੁਸੀਂ ਮੰਮੀ ਘੱਟ ਨਹੀਂ ਕਰਨ ਡਏ। ਜੇ ਤੁਹਾਨੂੰ ਮੈਂ ਨਹੀਂ ਪਸੰਦ ਤਾਂ ਤੁਸੀਂ ਨਾ ਵਿਆਹ ਕੇ ਲਿਆਉਂਦੇ, ਕੋਈ ਜ਼ਬਰਦਸਤੀ ਸੀ?
ਪਸੰਦ ਕਿਉਂ ਨਹੀਂ? ਪਸੰਦ ਹੀ ਮੇਰੇ ਪੁੱਤ ਦੀ ਤੇ ਫੇਰ ਹੀ ਲਿਆਂਦਾ ਸੀ ਤੈਨੂੰ ਵਿਆਹ ਕੇ।
ਹਾਂ, ਤੇ ਪਰ ਤੁਹਾਨੂੰ ਉਹਨੂੰ ਮੈਂ ਪਸੰਦ ਆ, ਤੁਹਾਨੂੰ ਨਹੀਂ ਮੈਂ ਪਸੰਦ?
ਪਸੰਦ ਨਹੀਂ ਇੱਥੇ। ਨਹੀਂ, ਮੈਨੂੰ ਵੀ ਪਸੰਦ ਸੀ। ਜੇ ਨਾ ਪਸੰਦ ਹੁੰਦੀ ਤੇ ਮੈਂ ਤੇਰਾ ਵਿਆਹ ਹੀ ਨਹੀਂ ਹੋਣ ਦੇਣਾ, ਟਿਕਣ ਹੀ ਨਹੀਂ ਦੇਣਾ ਤੈਨੂੰ ਇੱਥੇ।
ਤੇ ਟਿਕਣ ਤੇ ਮੰਮੀ ਤੁਸੀਂ ਹੁਣ ਵੀ ਨਹੀਂ ਦਿੱਤਾ ਮੈਨੂੰ।
ਹੁਣ ਤੇ ਤੈਨੂੰ ਮਾੜੀ ਚੰਗੀ ਆਖੀ ਨੀ, ਹੁਣ ਗਾਂਹ ਤੂੰ ਮੇਰੇ ਨਾਲ ਵੇਖ ਲਈ ਫੇਰ।
ਹਾਂ, ਤੇ ਕੋਈ ਨਹੀਂ ਮੰਮੀ, ਫਿਰ ਮੈਂ ਵੀ ਵੇਖ ਦੱਸ ਦੂੰਗੀ ਤੁਹਾਨੂੰ।
ਕੋਈ ਨਹੀਂ, ਤੂੰ ਜੋ ਤੇਰੇ ਕੋਲ ਹੋਊ ਤੂੰ ਕਰ ਲਈ, ਤੈਨੂੰ ਮੈਂ ਦੱਸ ਦੂੰ ਇੱਕ ਵਾਰੀ ਵੀ ਸੱਸ ਕੀ ਚੀਜ਼ ਹੁੰਦੀ ਆ। ਇਹ ਦੋ ਸੱਸੇ ਹੀ ਉਹ ਕਿਤੇ ਭੁਲੇਖਾ ਨਾ ਤੇਰੇ ਮਨ 'ਚ ਰਹਿ ਜੇ।
ਤੇ ਮੰਮੀ ਮੈਂ ਕਿਹੜੀ ਗਾੜੀਓਂ ਘੱਟ ਵਾਂ? ਉਹ ਤੇ ਮੈਂ ਉਦੋਂ ਦੀਆਂ ਗੱਲਾਂ ਜਰਨ ਡਈ ਵੀ ਚੱਲ ਕੀ ਤਮਾਸ਼ਾ ਲਾਉਣਾ, ਕੀ ਗੱਲ ਕਰਨੀ ਆ।
ਕੋਈ ਨਾ, ਕੋਈ ਨਾ, ਵੇਖ ਲੂੰਗੀ ਤੈਨੂੰ ਮੈਂ ਫੇਰ। ਉਹੀ ਗੱਲ ਹੈ। ਮੈਂ ਸਗੋਂ ਤੈਨੂੰ ਚੁੱਪ ਕਰਾਉਣ ਆਈ ਆ, ਪੁੱਤ ਪੁੱਤ ਕਰਨ ਡਈ ਆ ਤੇ ਤੂੰ ਗਾੜੀ ਉਹ ਹਜੇ ਬੂਹਿਓਂ ਬਾਹਰ ਨਹੀਂ ਗਿਆ, ਤੂੰ ਕਲੇਸ਼ ਪਾ ਲਿਆ।
ਤੇ ਮੰਮੀ ਮੈਨੂੰ ਤੁਹਾਡੇ ਫੱਫੜੇ ਦਿਖਣ ਨਹੀਂ ਡਏ ਆ, ਪੁੱਤ ਜਿਹੜਾ ਤੁਸੀਂ ਮੈਨੂੰ ਕਹਿਣ ਡਏ ਜੇ। ਤੁਸੀਂ ਹਰ ਟਾਈਮ ਮੈਨੂੰ ਮਾਂ ਪੁੱਤਾਂ ਨੇ ਗੱਲਾਂ ਕੀਤੀਆਂ ਜੇ।
ਕੀ ਗੱਲਾਂ ਕੀਤੀਆਂ ਤੈਨੂੰ? ਤੂੰ ਤੇ ਊਂ ਹੀ ਬੜਾ ਬੋਲਦੀ ਆ।
ਨਾ, ਤੁਸੀਂ ਜੇ ਘੱਟ ਕੀਤੀ, ਹੁਣ ਮੈਂ ਬੋਲਣ ਡਈ, ਹੁਣ ਮੇਰਾ ਬੋਲਣਾ ਤੁਹਾਨੂੰ ਚੁਭਣ ਡਿਆ ਵਾ।
ਅਸੀਂ ਤੇ ਨਹੀਂ ਇਦਾਂ ਤੈਨੂੰ ਬੋਲੇ ਜਿੱਦਾਂ ਤੂੰ ਬੋਲਦੀ ਆ। ਪਤਾ ਨਹੀਂ ਕੀ ਗੱਲ, ਤੂੰ ਕੀ ਪ੍ਰਿੰਟ ਕਰ ਲਈ ਸਵੇਰੇ ਸਵੇਰੇ।
ਸਹਿਲ ਨੂੰ ਵੀ ਕਹਿ ਦੋ ਮੰਮੀ ਆਪਣਾ ਕੰਮ ਕਰੇ ਹੁਣ, ਸਾਡੇ ਕੋਲ ਨਹੀਂ ਇੰਨੇ ਖਰਚੇ ਚੁੱਕੇ ਜਾਂਦੇ।
ਕਰਦਾ ਹੀ ਆ ਕੰਮ, ਉਹ ਤੇਰੇ ਤੇ ਨਹੀਂ ਆਇਆ। ਵਿਆਹ ਉਹਦਾ ਕਰ, ਬਰਾਬਰ ਦਾ ਹਿੱਸਾ, ਫੇਰ ਹੀ
ਮੈਂ ਕਿਹੜੀ ਗੱਲੋਂ ਕਰਾਂ ਵਿਆਹ? ਕੋਈ ਕੰਮ ਕਾਰ ਕਰੂ, ਕਮਾਈ ਕਰੂ ਤੇ ਵਿਆਹਾਂਗੇ, ਏਦਾਂ ਕਿੱਦਾਂ
ਬਥੇਰੀ ਜਾਇਦਾਦ ਵਾ, 8 ਕਿੱਲੇ ਪੈਲੀ ਦੇ ਆ, ਉਹ ਕਿੱਧਰ ਜਾਣੇ ਆ? ਵਾਧੂ ਰਿਸ਼ਤੇ ਕਰਾ ਮੇਰੇ ਲੱਭ ਲਾਂਗੇ। ਜਦੋਂ ਉਹ ਵਿਆਹ ਜਾਊ ਫੇਰ ਹੀ ਮੈਂ ਕਰੂੰਗੀ ਕੁਛ। ਤੂੰ ਖਰਚੇ ਨਾ ਸੁਣਾ, ਫੌਜੀ ਸਾਡਾ ਸਾਨੂੰ ਦਊਗਾ ਨਾ ਖਰਚਾ?
ਕੋਈ ਨਹੀਂ, ਵੇਖ ਲੈਂਦੀ ਕਿੰਨਾ ਕੁ ਦਿੰਦਾ ਵਾ।
ਵੇਖੀਂ ਦਊਗਾ। ਤੂੰ ਬਹਿ ਇੱਥੇ ਰਮਾਨ ਏਸੀ ਲਾ ਕੇ।
ਕੋਈ ਨਹੀਂ ਮੰਮੀ, ਵੇਖ ਲੈਂਦੀ ਆ ਭਲਾ ਮੈਂ ਤੁਹਾਨੂੰ ਹੁਣ ਉਹ ਕਿੱਦਾਂ ਖਰਚਾ ਪਾਉਂਦਾ ਵਾ। ਨਾਲੇ ਤੁਹਾਨੂੰ ਵੀ ਮੈਂ ਦੱਸਦੀ ਆ ਵੀ ਹੁਣ ਸੁੱਖ ਕੀ ਚੀਜ਼ ਆ। ਬਥੇਰਾ ਤੁਸੀਂ ਮੈਨੂੰ ਮਾਂ ਪੁੱਤਾਂ ਨੇ ਸਤਾਇਆ ਸੀ ਉਹਦੇ ਸਾਹਮਣੇ।
ਕਿੱਡੀ ਗਿੱਠ ਲੰਮੀ ਜ਼ੁਬਾਨ ਵਾ। ਉਦਾਂ ਮੇਰੇ ਮੁੰਡੇ ਦੇ ਹੁੰਦਿਆਂ ਕਿਤੇ ਚੁੱਪਚਾਪ ਬੈਠੀ ਰਹੀ, ਕਿਤੇ ਕੋਈ ਬੋਲੀ ਨਹੀਂ, ਤੇ ਹੁਣ ਕਿਤੇ ਮੈਨੂੰ 20 ਗੱਲਾਂ ਕੀਤੀਆਂ ਇਹਨੇ। ਐਡੀ ਜ਼ੁਬਾਨ, ਮੈਂ ਤੇ ਨਹੀਂ ਸਿੱਧੀ ਸੱਦੀ ਜੀ ਆ, ਇਹ ਤੇ ਬੋਲਦੀ ਬੜਾ।
ਕਰਾ ਲਿਆ ਅੰਮੀ ਭਾਬੀ ਨੂੰ ਚੁੱਪ?
ਭਾਬੀ ਨੇ ਤਾਂ ਮੈਨੂੰ ਚੁੱਪ ਕਰਾਤਾ ਵਾ। ਭਾਬੀ ਨੂੰ ਮੈਂ ਕੀ ਚੁੱਪ ਕਰਾਉਣਾ?
ਹੋ ਗਿਆ ਵਾ?
ਮੈਂ ਉਹਨੂੰ ਪੁੱਤ ਪੁੱਤ ਕਰਨ ਡਈ, ਉਹਦੀ ਤੇ ਗਿੱਠ ਲੰਮੀ ਜ਼ੁਬਾਨ, ਕਿਤੇ ਇੰਨਾ ਬੋਲੀ ਕਿਤੇ ਹਿਸਾਬ ਨਹੀਂ। ਗਾੜੀਓਂ ਗੱਲਾਂ ਕਰਨ ਡਈ, ਮੈਂ ਹੀ ਨਹੀਂ ਖਰਚਾ ਖੁਰਚਾ ਦੇਣਾ, ਆਪਣਾ ਖਰਚਾ ਕਰੋ, ਤੇ ਸਾਡੇ ਕੋਲ ਨਹੀਂ ਖਰਚੇ ਪੁੱਗਦੇ ਤੁਹਾਡੇ, ਆਪਣੇ ਮੁੰਡੇ ਨੂੰ ਕੰਮ ਤੇ ਲਾ ਲਾ ਕਿਸੇ ਤੇ।
ਚੱਲ ਚੁੱਪ ਕਰ, ਮੈਂ ਪੁੱਛਦਾ ਭਾਬੀ ਨੂੰ ਭਲੇ।
ਤੂੰ ਪੁੱਛ ਲੈ, ਤੂੰ ਵੀ ਲੈ ਆ ਪ੍ਰਸ਼ਾਦ ਉਹਦੇ ਕੋਲ ਜਾ ਕੇ।
ਮੰਮੀ, ਤੁਸੀਂ ਫੇਰ ਗੱਲਾਂ ਸਟਾਰਟ ਕਰਤੀਆਂ ਜੇ।
ਤੇ ਕਰਨੀਆਂ ਨਹੀਂ, ਤੂੰ ਥੋੜੀ ਮੇਰੀ ਕੁੱਤੇ ਖਾਣੀ ਕੀਤੀ ਸਵੇਰੇ ਸਵੇਰੇ। ਮੇਰਾ ਪੁੱਤ ਜੇ ਗੇਟੋਂ ਬਾਹਰ ਨਹੀਂ ਨਿਕਲਿਆ ਤੇ ਤੂੰ ਗਾੜੀ ਮੈਨੂੰ 20 ਗੱਲਾਂ ਸੁਣਾਤੀਆਂ। ਤੇ ਰੋ ਰੋ ਕੇ ਤੇ ਤੂੰ ਫਵੇ ਕੁੱਟਣੀ ਐ, 20 ਫਵੇ ਕੁੱਟਣੀਆਂ ਪਾਉਣੀ ਤੂੰ।
ਮੰਮੀ, ਮੈਂ ਕੀ ਕਿਹਾ? ਸਹਿਲ, ਇਹਦੇ ਵਿੱਚ ਕੋਈ ਮਾੜੀ ਗੱਲ ਹੈਗੀ?
ਕੀ ਹੋਇਆ ਭਾਬੀ?
ਇਹ ਸਹਿਲ ਤੇਰੇ ਹੁੰਦੇ ਮੰਮੀ ਮੰਮੀ ਕਰਨ ਡਈ ਆ, ਇਹਨੇ ਮੈਨੂੰ ਉੱਥੇ ਬੜੀਆਂ ਗੱਲਾਂ ਕੀਤੀਆਂ ਅੰਦਰ।
ਸਹਿਲ, ਹੁਣ ਇਹਦੇ ਵਿੱਚ ਦੱਸ ਮੈਨੂੰ ਕੀ ਮਾੜੀ ਗੱਲ? ਮੈਂ ਇਹੀ ਕਿਹਾ ਵੀ ਕੋਈ ਕੰਮ ਸਿੱਖ ਲੈ, ਦੱਸ ਮਾੜੀ ਗੱਲ ਕੋਈ ਮੰਮੀ?
ਹਾਏ ਨੀ, ਕੰਮ ਸਿੱਖ ਲਾ, ਏਦਾਂ ਕਿੱਦਾਂ ਕੰਮ ਸਿੱਖ
ਤੁਹਾਡਾ ਫੋਨ ਆ ਗਿਆ ਜੀ, ਵੇਖ ਲਓ।
ਵੀਰ ਅਜੇ ਗਿਆ ਨਹੀਂ, ਤੁਸੀਂ ਦੋਵੇਂ ਫੇਰ ਡਹਿ ਪਏ ਲੜਨ।
ਹਾਏ, ਦੱਸ ਮੈਂ ਲੜਨ ਡਈ ਆ? ਮੈਂ ਤੇ ਇਹੀ ਕਿਹਾ ਆਪਣਾ ਉਹ ਕੰਮ ਸਿੱਖੇ, ਜਿੱਦਾਂ ਉਹ ਫੌਜੀ ਹੈ ਵੀ ਫੌਜ ਚ ਹੋ ਜੇ ਸਗੋਂ।
ਹਾਂ ਮੰਮੀ, ਇੰਨਾ ਝੂਠ! ਸਹਿਲ, ਮੈਂ ਤਾਂ ਕੁਛ ਵੀ ਨਹੀਂ ਕਿਹਾ ਮੰਮੀ ਨੂੰ।
ਜਾ ਨੀ ਭੈਣਾ ਜਾ, ਰੱਬ ਨੂੰ ਰਹਿਣ ਦੇ, ਰੱਬ ਫਨਾਹ ਕੀਤਾ ਈ ਉਹ ਤੂੰ। ਸਹਿਲ, ਇਹਦੇ ਮਗਰ ਨਾ ਲੱਗੀ, ਇਹਨੇ ਮੇਰੀ ਬੜੀ ਕੁੱਤੇ ਖਾਣੀ ਕੀਤੀ, ਤੈਨੂੰ ਕੀ ਪਤਾ, ਮੈਂ ਤੇ ਆਪ ਮਰ ਗਈ ਉਦੋਂ ਦੀ ਫਿਕਰ ਕਰ ਕਰਕੇ।
ਹਾਏ ਮੰਮੀ, ਤੁਸੀਂ ਤਾਂ ਹੁਣ ਜਾਣ ਕੇ ਰੋਣ ਡੇ ਜੇ, ਝੂਠਾ ਝੂਠਾ ਰੋ ਕੇ ਉਹਨੂੰ ਦੱਸਣ ਡੇ ਜੇ।
ਚੁੱਪ ਕਰ ਅੰਮੀ, ਭਾਬੀ ਨੇ ਕੁਛ ਵੀ ਨਹੀਂ ਕਹਿਣ ਦੀ।
ਭਾਬੀ ਬੜਾ ਕੋ ਕਹਿਣ ਡਈ ਜੇ ਮੇਰਾ ਮੁੰਡਾ ਘਰੋਂ ਬਾਹਰ ਨਹੀਂ ਗਿਆ ਤੇ 20 ਗੱਲਾਂ ਕੀਤੀਆਂ ਇਹਨੇ ਮੈਨੂੰ।
ਹਾਏ ਮੰਮੀ ਜੀ, ਮੈਂ ਤੁਹਾਨੂੰ ਕੀ ਕਿਹਾ ਵਾ?
ਜਾ ਜਾ, ਮੰਮੀ ਜੀ ਨਾ ਆਖ ਮੈਨੂੰ, ਪਰੇ ਹੋ ਜਾ ਮੇਰੇ ਲਾਗੋਂ। ਫੇਰ
ਮੰਮੀ ਜੀ, ਮੈਂ ਤੁਹਾਡੇ
ਮੰਮੀ, ਭਾਬੀ ਕੁਛ ਨਹੀਂ ਕਹਿਣ ਦੀ, ਤੁਸੀਂ ਹੁਣ ਜਾਣ ਕੇ।
ਇਹਨੂੰ ਕਹਿ ਦੇ ਸਹਿਲ, ਮੈਂ ਧੱਕਾ ਮਾਰ ਕੇ ਭੁੰਜੇ ਸੁੱਟ ਦੇਣਾ ਇਹਨੂੰ, ਕਹਿ ਚੱਲ ਜਾ ਇੱਥੋਂ ਮੇਰੇ ਲਾਗੋਂ।
ਲੈ ਦੱਸ ਮੰਮੀ, ਮੁੜ ਕੇ ਕਹਿਣਾ ਨਹੁੰ ਨੀ ਚੰਗੀ ਮਿਲੀ, ਨਹੁੰ ਮੰਮੀ ਜੀ ਮੰਮੀ ਜੀ ਕਰਨ ਦੀ ਆ ਤਾਂ ਕੁਛ ਮੰਮੀ ਦੇ ਨੀ ਨਖਰੇ ਮਾਣ ਦੱਸ।
ਜਾਓ ਭਾਬੀ, ਤੁਸੀਂ ਅੰਦਰ ਬੈਠੋ ਜਾ ਕੇ, ਮੈਂ ਪੁੱਛ ਲੈਂਦਾ।
ਤੇ ਜਦੋਂ ਮੈਂ ਪੁੱਤ ਜੀ ਪੁੱਤ ਜੀ ਕਹਿਣ ਡਈ ਸੀ ਅੰਦਰ, ਉਦੋਂ ਤੂੰ ਕੀ ਕਰਦੀ ਸੀ ਮੇਰੇ ਨਾਲ?
ਲੈ ਮੰਮੀ ਜੀ, ਮੈਂ ਤੁਹਾਨੂੰ ਕੀ ਕਿਹਾ? ਮੈਂ ਵੀ ਤਾਂ ਹਾਂਜੀ ਹਾਂਜੀ ਕਿਹਾ ਸੀ ਤੁਹਾਨੂੰ।
ਨਹੀਂ ਜਾਣਦੇ ਭੈਣਾ, ਸਭ ਕੁਝ ਕਹਿ ਕੇ ਵੀ ਤੇ ਤੂੰ ਸਾਫ਼ ਮੁੱਕਰ ਗਈ ਆ।
ਲੈ ਦੱਸ ਮੰਮੀ, ਤੁਸੀਂ ਤੇ ਜਾਣ ਕੇ ਲੱਗ ਗਏ ਜੇ, ਉਦਾਂ ਨੀ ਮੈਂ ਤੁਹਾਨੂੰ ਲੱਗਦਾ ਪਸੰਦ।
ਆਹੋ,
ਸਹਿਲ ਬਾਊ, ਤੂੰ ਕੋਈ ਕੰਮ ਸਿੱਖ।
ਕੋਈ ਨਹੀਂ ਭਾਬੀ, ਮੈਂ ਸਿੱਖ ਲੂੰਗਾ।
ਆ ਪਸੰਦ ਪਸੰਦ ਵਾਲੀ ਗੱਲ ਨਾ ਮੈਨੂੰ ਆਖਿਆ ਕਰ ਘੜੀ ਘੜੀ। ਮੈਨੂੰ ਪਸੰਦ ਸੀ ਤੇ ਮੈਂ ਤੈਨੂੰ ਲੈ ਕੇ ਆਈ, ਮੇਰੇ ਪੁੱਤ ਨੇ ਪਸੰਦ ਕੀਤੀ ਤੇ ਮੈਨੂੰ ਪਸੰਦ। ਤੇ ਆ ਪਸੰਦ ਵਾਲੀ ਗੱਲ ਨਹੀਂ ਕਹਿਣੀ, ਉਹ ਤੇਰੀ ਜ਼ਬਾਨ ਬੜੀ ਓ, ਜਾ ਜਾ ਕੇ ਤੇ ਬਹਿ ਜਾ।
ਵੇਖ ਲਓ ਮੰਮੀ ਜੀ, ਤੁਸੀਂ ਕਿਹੜੀ ਗੱਲੋਂ ਗੁੱਸੇ ਜੇ? ਅਜੇ ਤਾਂ ਸਭ ਹੀ ਗਏ, ਤੁਸੀਂ ਗੁੱਸਾ ਕਰਨ ਡੇ ਵੀ ਮੈਂ ਕਿੱਦਾਂ ਟਾਈਮ ਪਾਸ ਕਰੂੰਗੀ?
ਆਹ ਸਹਿਲ, ਇਹ ਚੰਗੀ ਤੇਰੇ ਸਾਹਮਣੇ ਬਣਦੀ, ਤੈਨੂੰ ਕੀ ਪਤਾ ਇਹਨੇ ਮੇਰੇ ਅੰਦਰ ਕਿੰਨੇ ਕੁੱਤੇ ਖਾਣੀ ਕੀਤੀ ਆ।
ਚੱਲ ਕੋਈ ਨਹੀਂ ਮੰਮੀ, ਚੁੱਪ ਕਰ, ਭਾਬੀ ਨੇ ਤਾਂ ਕੁਛ ਵੀ ਨਹੀਂ ਕਿਹਾ।
ਕਿੱਦਾਂ ਦੇ ਕਿੱਡਾ ਭੋਲਾ ਜਿਹਾ ਮੂੰਹ ਬਣਾਉਂਦੀ ਕਿੱਦਾਂ, ਮੈਨੂੰ 20 ਗੱਲਾਂ ਕਰਕੇ ਤੇ ਹੁਣ।
ਭਾਬੀ ਤੂੰ ਅੰਦਰ ਜਾ।
ਮੰਮੀ ਜੀ, ਉਦਾਂ ਹੀ ਤੁਸੀਂ ਹੁਣ ਸਭ ਹੀ ਚਲ ਗਿਆ ਨਾ, ਮੈਨੂੰ ਗੱਲਾਂ ਕਰਨੀਆਂ, ਦੱਸ ਮੈਂ ਕਿੱਥੇ ਜਾਵਾਂ?
ਜਾ ਜਾ ਅੰਦਰ ਜਾ ਕੇ ਬਹਿ ਤੂੰ ਤੇ ਮੇਰਾ ਪੁੱਤ ਘਰੋਂ ਗਿਆ ਤੇ ਬਲੱਛਣ ਪੁਣਾ ਕਰਨ ਡਈ ਆ, ਨਾਲੇ ਮੈਨੂੰ ਵੀ ਸਤਾਇਆ ਰਵਾਇਆ ਵਾ।
ਹਜੇ ਵੀਰ ਗਿਆ ਨੀ, ਤੁਸੀਂ ਦੋਵੇਂ ਫੇਰ ਸ਼ੁਰੂ ਹੋ ਗਏ, ਮੈਂ ਕਰਾਂ।
ਵੇ ਭਰਾਵਾ, ਮੈਨੂੰ ਕੀ ਪਤਾ ਸੀ ਇਹਨੇ ਮੇਰੇ ਗਲ ਬਲਾ ਨੇ ਪੈਣਾ ਵਾ, ਇੰਨੀ ਲੜਾਕੀ। ਮੈਂ ਤਾਂ ਸੋਚਿਆ ਸੀ ਸਿੱਧੀ ਜੀ ਸ਼ਦੈਣ ਜੀ ਭਲੀ ਮਾਨਸ।
ਹੁਣ ਮੈਨੂੰ ਕੀ ਪਤਾ ਮੇਰੀਆਂ ਅੱਖਾਂ ਸਾਹਮਣੇ ਕਿਹੜਾ ਕੁਛ ਹੋਇਆ, ਮੈਂ ਕਿਹਦਾ ਕਸੂਰ ਕੱਢਾਂ?
ਪੁੱਤ ਤੈਨੂੰ ਬੜਾ ਵੱਧ ਘੱਟ ਕੋਈ, ਤੈਨੂੰ ਕੀ ਪਤਾ, ਆਂਦੀ ਉਹਨੂੰ ਕੰਮ ਕਾਰ ਤੇ ਲਾ ਲਾ, ਸਾਡੇ ਕੋਲ ਖਰਚੇ ਨਹੀਂ ਆ ਪੁੱਗਦੇ, ਤੈਨੂੰ ਨੀ ਸਮਝ ਆਉਂਦੀ।
ਕੋਈ ਨਹੀਂ, ਮੈਂ ਆਪੇ ਵੀਰ ਨਾਲ ਗੱਲ ਕਰ ਲੂੰਗਾ।
ਕਰ ਲਈ ਵੀਰ ਨਾਲ, ਤੂੰ ਵੀ ਸਿਆਣਾ ਤੇ ਵੀਰ ਵੀ ਸਿਆਣਾ।
ਆ ਰੋਟੀ ਲਾ ਦੋ, ਮੈਨੂੰ ਭੁੱਖ ਲੱਗੀ ਆ।
ਐਡੀ ਮਾੜੀ ਕਿਸਮਤ ਵੇਖ ਲਾ, ਵੱਡਾ ਮੁੰਡਾ ਤੇ ਆਪਣੇ ਵੱਸ ਚ ਕੀਤਾ ਹੀ ਕੀਤਾ ਸੀ, ਨਿੱਕਾ ਵੀ ਨੀ ਮੇਰੀ ਗੱਲ ਸੁਣ ਡਿਆ। ਵੀ ਕਿਤੇ ਮੰਮੀ ਭਾਬੀ ਦਾ ਕਸੂਰ ਵਾ, ਰੋਂਦੀ ਰੋਂਦੀ ਵੇ ਅੰਦਰ ਨੂੰ ਚਲ ਗਈ, ਸੱਚੀ ਬਣਦੀ ਆ। ਕਿਸਮਤ ਹੀ ਸੜ ਗਈ ਮੇਰੀ, ਕਿੱਥੋਂ ਆ ਗਈ ਪੁੱਠੇ ਪੈਰਾਂ ਵਾਲੀ ਕਿਤੇ। ਹੁਣ ਕਹਿੰਦੀ ਤੂੰ ਮੈਨੂੰ ਪਸੰਦ ਨਹੀਂ ਕਰਦੀ। ਜੇ ਪਸੰਦ ਕੀਤਾ ਸੀ ਤੇ ਲੈ ਕੇ ਆਈ ਸੀ, ਐਡੇ ਚਾਅ ਮਲਾ ਕੀਤੇ ਮੈਂ ਕਿਤੇ, ਇਹ ਤੇ ਕਿਤੇ ਐਡੀ ਲੜਾਕੀ ਬੁੱਢੀ ਟੱਕਰ ਗਈ ਮੈਨੂੰ ਤੇ ਮੇਰਾ ਜੀਣਾ ਹਰਾਮ ਕਰ ਦੇਣਾ। ਜਦੋਂ ਦਾ ਮੇਰਾ ਫੌਜੀ ਪੁੱਤ ਇੱਥੇ ਤੇ ਉਦੋਂ ਦੀ ਕਿਤੇ ਕੋਈ ਨੀ, ਕਦੇ ਮੈਂ ਹਾਰ ਨਹੀਂ ਮੰਨੀ, ਆ ਬੁੱਢੀ ਨੇ ਮੈਨੂੰ ਹਰਾ ਕੇ ਰੱਖ ਦਿੱਤਾ। ਸੁੱਖੀ ਸਾਂਦੀ ਮੇਰਾ ਪੁੱਤ ਘਰੋਂ ਗਿਆ ਤੇ ਬਲੱਛਣੀ ਨੇ ਕਿਤੇ ਰੋਣਾ ਪਾਤਾ। ਕਿੱਥੋਂ ਆ ਗਈ ਕਿਤੇ ਸਗਾਤ।
ਲਾਉਂਦੀ ਆ ਭਾਬੀ ਨੂੰ ਫੋਨ ਤੇ ਦੱਸਦੀ ਆ ਨਾ ਵੀ ਜਿੱਦਾਂ ਤੁਸੀਂ ਕਿਹਾ ਸੀ ਉਦਾਂ ਹੀ ਕੀਤਾ ਮੈਂ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਹਾਂਜੀ, ਵਧੀਆ, ਤੁਸੀਂ ਸੁਣਾਓ? ਹਾਂ, ਠੀਕ ਵਾ। ਸਕੀਮ ਤੇ ਮੈਂ ਉਹੀ ਲਾਈ, ਜਿੱਦਾਂ ਤੁਸੀਂ ਮੈਨੂੰ ਕਿਹਾ ਸੀ ਉਦਾਂ ਹੀ ਕਰਨ ਡਈ ਆ ਮੈਂ। ਤੇ ਹੋਰ ਕੀ, ਸੱਸ ਨੂੰ ਤੇ ਮੈਂ ਲਾਊਂ ਆਪਣੀ ਨੂੰ, ਅੱਗੇ ਅੱਗੇ ਇਹ ਵੀ ਕੀ ਯਾਦ ਕਰੂਗੀ। ਨਹੀਂ ਨਹੀਂ, ਸਕੀਮ ਮੇਰੀ ਉਦਾਂ ਹੀ ਚੱਲਣ ਡਈ ਜੇ। ਹਾਂਜੀ, ਪਰ ਭਾਬੀ ਮੈਨੂੰ ਤੇ ਹੁਣ ਭੁੱਖ ਲੱਗੀ ਆ ਰੋਟੀ ਦੀ, ਤੇ ਹੁਣ ਮੈਂ ਉਹਨੂੰ ਕਿਹੜੇ ਮੂੰਹ ਨਾਲ ਕਵਾਂ? ਤੇ ਮੈਨੂੰ ਪਕਾ ਕੇ ਵੀ ਨਹੀਂ ਦੇਣੀ ਰੋਟੀ। ਚਲੋ ਵੇਖਦੀ ਆ, ਕਰਦੀ ਆ ਕੁਛ ਨਾ ਕੁਛ। ਆਹੋ, ਤੇ ਹੁਣ ਢਿੱਡ ਨੂੰ ਤਾਂ ਝੁਲਸਣਾ ਹੀ ਪੈਣਾ, ਢਿੱਡ ਨੂੰ ਕੀ ਕਰਾਂ ਮੈਂ ਹੁਣ? ਚਲੋ ਠੀਕ ਜੇ, ਕੋਈ ਨਹੀਂ, ਫਿਰ ਮੈਂ ਤੁਹਾਨੂੰ ਦਿੰਨੀ ਇੱਥੋਂ ਦੀ ਖਬਰ ਸਾਰ, ਫੇਰ ਕੋਈ ਗੱਲ ਹੁੰਦੀ ਆ ਤੇ। ਆਹੋ, ਮੈਂ ਕਿੱਦਾਂ ਉਹਦੀ ਤਨਖਾਹ ਸਾਰੀ ਉੱਧਰ ਜਾਣ ਦਵਾਂ? ਇਹਨਾਂ ਨੇ ਤਾਂ ਮਾਂ ਪੁੱਤਾਂ ਨੇ ਫੜਿਆ ਪਖੰਡ। ਉਹ ਵਿਹਲਾ, ਉਹ ਪੈਸੇ ਇਹਨੂੰ ਫੜਾ ਗਿਆ ਜਾਣ ਲੱਗਾ, ਮੇਰੇ ਸਾਹਮਣੇ ਮੈਂ ਗੱਲ ਨਹੀਂ ਕੀਤੀ। ਹਾਂ, ਚਲੋ ਠੀਕ ਜੇ ਭਾਬੀ, ਵਿੱਚ ਫੋਨ ਆਉਣ ਡਿਆ। ਅੱਛਾ, ਤਾਂ ਮੈਂ ਕੰਪਨੀ ਵਾਲਿਆਂ ਦਾ। ਐਵੇਂ ਭਾਬੀ ਦੇ ਮਗਰ ਲੱਗ ਗਈ ਮੈਂ, ਭਾਬੀ ਦੇ ਮਗਰ ਲੱਗ ਕੇ ਤੇ ਆਹ ਸਕੀਮ ਖੇਡ ਲਈ ਮੈਂ। ਮੈਂ ਤਾਂ ਰੋਟੀ ਤੋਂ ਵੀ ਗਈ। ਹੁਣ ਨੀ ਭਾਬੀ ਦੀਆਂ ਗੱਲਾਂ 'ਚ ਆਉਣਾ। ਚੁੱਪ ਕਰਕੇ ਨਾ ਤੇ ਸਿਪਲੀ ਬਣਦੀ, ਮੰਮੀ ਜੀ ਮੰਮੀ ਜੀ ਕਰਕੇ ਤੇ ਰੋਟੀ ਤੇ ਲਵਾਵਾਂ ਉਹਦੇ ਕੋਲੋਂ, ਮੰਮੀ ਕੋਲੋਂ, ਫੇਰ ਹੀ ਖਾਧੀ ਜਾਣੀ ਆ। ਭਾਬੀ ਤੇਰੀਆਂ ਗੱਲਾਂ 'ਚ ਨਹੀਂ ਆਉਂਦੀ ਹੁਣ ਮੈਂ। ਮੰਮੀ ਜੀ, ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਸੀ, ਰੋਟੀ ਪਕਾਈ ਜੇ?
ਕਿਉਂ, ਕੀ ਗੱਲ, ਮੇਰੀ ਵੱਲ ਕੀ?
ਭੁੱਖ ਲੱਗੀ ਮੰਮੀ, ਰੋਟੀ ਖਾਣੀ ਸੀ ਮੈਂ।
ਰੋਟੀ ਮੈਂ ਕਿਉਂ ਪਕਾ ਕੇ ਦਵਾਂ? ਏਡੀ ਤੇਰੀ ਜ਼ਬਾਨ, ਅੱਗੇ ਤੇ ਬੜੀ ਬੋਲਣ ਡਈ, ਹੁਣ ਬੜੀ ਮਿੱਠੀ ਹੋਈ ਆ, ਲੇਸ ਬਣਨ ਡਈ ਹੁਣ ਤੇ।
ਲੈ ਮੰਮੀ ਜੀ, ਗਲਤੀ ਹੋ ਗਈ, ਚੱਲ ਹੁਣ ਪਕਾ ਦੋ ਹਾਂ ਰੋਟੀ।
ਇਹ ਸਾਰਾ ਕੁਛ ਤੂੰ ਰੋਟੀ ਖਾਣ ਦੀ ਮਾਰੀ ਡਈ ਆ ਕਹਿਣ। ਜਿੱਡੀ ਤੇਰੀ ਜ਼ਬਾਨ ਚੱਲਦੀ, ਹੱਥ ਵਿੱਚ ਲਾ, ਜਾ ਕੇ ਤੇ ਪਕਾ। ਆ ਫੜਾ ਇੱਧਰ ਫੋਨ, ਤੇਰੀ ਮਾਂ ਨੂੰ ਲਾਵਾਂ ਮੈਂ।
ਤੁਸੀਂ ਨਹੀਂ ਫਿਰ ਮੰਮੀ ਜੀ ਪਕਾ ਕੇ ਦੇਣੀ?
ਮੈਂ ਨਹੀਂ, ਫੋਨ ਫੜਾ ਇੱਧਰ, ਮੈਂ ਨਹੀਂ ਪਕਾਉਣੀ, ਮੈਂ ਤੇਰੀ ਮਾਂ ਨੂੰ ਲਾਉਣੀ ਫੋਨ। ਤੂੰ ਪਖੰਡ ਫੜਿਆ, ਰੋਟੀਆਂ ਪਕਾ ਤੇ ਖਾ।